pathankot 'ਚ ਵਾਪਰਿਆ ਵੱਡਾ ਹਾਦਸਾ। pathankot ਦੇ ਕਾਠਵਾਲਾ ਪੁਲ ਤੇ ਦੇਰ ਰਾਤ ਇੱਕ ਕਾਰ ਹਾਦਸੇ ਦਾ ਸ਼ਿਕਾਰ ਹੋ ਗਈ। ਇਹ ਕਾਰ ਓਵਰਟੇਕ ਕਰਦੇ ਹੋਏ ਨਹਿਰ ਦੇ ਵਿੱਚ ਜਾ ਡਿੱਗੀ। ਇਸ ਕਾਰ ਦੇ ਵਿੱਚ ਛੇ ਲੋਕ ਸਵਾਰ ਸੀ, ਜਿਨ੍ਹਾਂ ਚੋਂ ਦੋ ਦੀ ਮੌਤ ਹੋ ਗਈ ਹੈ ਤੇ ਚਾਰ ਲੋਕ ਜ਼ਖਮੀ ਹੋਏ ਨੇ। ਮ੍ਰਿਤਕਾਂ ਦੇ ਵਿੱਚ ਇੱਕ ਨੌਜਵਾਨ ਸੀ, ਜਿਸ ਦਾ ਤਿੰਨ ਮਹੀਨੇ ਪਹਿਲਾਂ ਹੀ ਵਿਆਹ ਹੋਇਆ ਸੀ। ਸਥਾਨਕ ਲੋਕਾਂ ਨੇ ਦੱਸਿਆ ਹੈ ਕਿ ਕਾਰ ਓਵਰਟੇਕ ਕਰਦੇ ਹੋਏ ਸੰਤੁਲਨ ਖੋ ਬੈਠੀ ਅਤੇ ਨਹਿਰ ਦੇ ਵਿੱਚ ਪਲਟ ਗਈ।
ਇਹ ਰਾਤ ਨੂੰ ਸਵਾ ਇੱਕ ਵਜੇ ਨਾਲ ਛੇ ਲੜਕੇ ਜਿਹੜੇ ਉਹ pathankot ਵੱਲੋਂ ਆਏ ਕਰਦੇ ਸੀ ਤੇ ਓਵਰਟੇਕ ਕਰਦੇ ਗੱਡੀ ਜਿਹੜੀ ਹੈ ਉਹ ਅਨਬੈਲੈਂਸ ਹੋ ਕੇ ਜਿਹੜੀ ਹੈ ਥੱਲੇ ਚਲੀ ਗਈ ਹੈ ਕਾਠ ਦੇ ਪੁਲ ਦੇ ਬਿਲਕੁਲ ਨਾਲ। ਛੇ ਬੱਚੇ ਸੀ, ਜਿਨ੍ਹਾਂ ਦੇ ਵਿੱਚੋਂ ਦੋ ਬੱਚਿਆਂ ਦੀ ਡੈਥ ਹੋ ਗਈ ਹੈ ਤੇ ਦੋ ਜਿਹੜੇ ਵਿੱਚ ਰਹਿ ਗਏ ਸੀ, ਚਾਰ ਨਿਕਲ ਗਏ ਆ। ਬੜਾ ਦੁਖਦ ਹਾਦਸਾ ਹੋਇਆ ਜੀ। ਰਾਤ ਨੂੰ ਡੇਢ ਵਜੇ ਦੇ ਡੇਢ ਵਜੇ ਦੇ ਕਰੀਬ ਜਿਹੜਾ ਇਹ ਹਾਦਸਾ ਹੋਇਆ।